ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਨੂੰ canada ਇਹਨੂੰ ਹੋ ਗਏ ਲਗਭਗ ਛੇ ਤੋਂ ਛੇ ਸਾਲ ਤੋਂ ਉੱਪਰ, ਅਤੇ ਜਦੋਂ ਮੈਂ canada ਦੇ ਵਿੱਚ ਆਇਆ ਸੀ ਨਾ, ਉਦੋਂ ਇੱਕ canada ਨੂੰ ਨਾ ਇੱਕ ਐਵੇਂ ਦਾ ਦੇਸ਼ ਮੰਨਿਆ ਜਾਂਦਾ ਸੀ ਕਿ ਜਿੱਥੇ ਲੋਕ ਬਹੁਤ ਜ਼ਿਆਦਾ thank you, ਬਹੁਤ ਜ਼ਿਆਦਾ ਸੋਰੀ ਕਹਿੰਦੇ ਸੀ ਨਾ, ਅਤੇ ਆਪਣੇ ਵਰਗਿਆਂ ਨੂੰ ਦੇਖ ਕੇ ਜਾਂ ਫਿਰ ਪੰਜਾਬੀਆਂ ਨੂੰ ਦੇਖ ਕੇ ਜਾਂ ਕਿਸੇ ਪੱਗ ਵਾਲੇ ਨੂੰ ਦੇਖ ਕੇ ਉਹ ਬੜਾ ਖੁਸ਼ ਹੁੰਦੇ ਸੀ ਕਿ ਹਾਂ, ਇਹ ਜਿਹੜੇ ਨਵੇਂ ਬੱਚੇ ਆ ਰਹੇ ਨੇ ਕਿੰਨੇ ਸਵੀਟ ਨੇ, ਕਿੰਨੇ ਖੁ ਮਤਲਬ ਮਿਹਨਤੀ ਨੇ, ਹਾਰਡ ਵਰਕਿੰਗ ਨੇ, ਆਪਣੀ ਫੈਮਿਲੀ ਨੂੰ ਇੱਥੇ ਛੱਡ ਕੇ ਆਏ ਨੇ, ਹੈ ਨਾ। ਮੰਨਿਆ ਕਿ canada ਚਲੋ ਕਿਸੇ ਦਾ ਵੀ ਦੇਸ਼ ਨਹੀਂ ਹੈਗਾ, ਸਾਰੇ ਇੱਥੇ ਇੰਟਰਨੈਸ਼ਨਲ ਜਾਂ ਫਿਰ ਕਹਿ ਕਹਿ ਸਕਦੇ ਇਮੀਗ੍ਰੈਂਟ ਲੋਕ ਨੇ। ਕੋਈ ਕੋਈ ਪਾਕਿਸਤਾਨ ਤੋਂ ਆਇਆ, ਕੋਈ ਅਫਗਾਨਿਸਤਾਨ ਤੋਂ ਆਇਆ, ਕੋਈ ਇਜ਼ਰਾਈਲ ਤੋਂ ਆਇਆ, ਕੋਈ ਯੂਕਰੇਨ ਤੋਂ ਆਇਆ, ਹੈ ਨਾ। ਸਾਰੇ ਅਲੱਗ ਅਲੱਗ ਕੰਟਰੀ ਤੋਂ ਆਏ ਨੇ, ਬਹੁਤ ਸਾਰੇ ਚਾਈਨਾ ਤੋਂ ਆਏ ਨੇ, ਫਿਲੀਪੀਨ ਤੋਂ ਆਏ ਨੇ, ਜਪਾਨ ਤੋਂ ਆਏ ਨੇ, ਅਤੇ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਆਏ ਨੇ। ਪਰ ਕਈ ਲੋਕ ਉਹ ਨੇ ਜਿਨ੍ਹਾਂ ਨੂੰ ਇੱਥੇ ਰਹਿੰਦੇ ਰਹਿੰਦੇ ਲਗਭਗ ਪੰਜਾਹ ਜਾਂ ਸੌ ਸਾਲ ਹੋ ਗਏ, ਜਾਂ ਫਿਰ ਜੇ ਕਹਿ ਸਕਦੇ ਹਾਂ ਕਿ ਸੌ ਸਾਲਾਂ ਤੋਂ ਲਗਭਗ ਤੀਜੀ ਤੀਜੀ ਪੀੜ੍ਹੀ ਉਹਨਾਂ ਦੀ ਇੱਥੇ ਹੈਗੀ ਆ, ਅਤੇ ਉਹ ਬੰਦੇ ਨੂੰ ਆਪਾਂ ਕਹਿਣ ਨੂੰ ਇਮੀਗ੍ਰੈਂਟ ਕਹਿ ਸਕਦੇ ਹਾਂ, ਪਰ ਜਿਨ੍ਹਾਂ ਦਾ ਜਨਮ ਹੀ ਇੱਥੇ ਹੋਇਆ ਉਹ ਇੱਥੋਂ ਦੇ ਹੀ ਮੰਨੇ ਜਾਣਗੇ ਵੈਸੇ। ਅਤੇ ਉਹ ਜਿਹੜੇ ਹੁਣ ਪੁਰਾਣੇ ਲੋਕ ਸੀ, ਮੈਂ ਉਹਨਾਂ ਦੀ ਹੀ ਗੱਲ ਕਰ ਰਿਹਾ ਜਿਹੜਿਆਂ ਦਾ ਇੱਥੇ ਜਨਮ ਹੋਇਆ ਜਾਂ ਫਿਰ ਇੱਥੇ ਹੀ ਜੋ ਵੱਡੇ ਹੋਏ ਨੇ, ਅਤੇ ਉਹ ਬੰਦੇ ਕਹਿੰਦੇ ਸੀ ਕਿ ਜਿਹੜੇ ਨਵੇਂ ਆ ਰਹੇ ਨੇ ਇਹ ਕਿੰਨੇ ਮਿਹਨਤੀ ਨੇ, ਹਰ ਜਗ੍ਹਾ 'ਤੇ ਦਿਨ ਨੂੰ ਕੰਮ ਕਰਦੇ ਨੇ, ਰਾਤ ਨੂੰ ਕੰਮ ਕਰਦੇ ਨੇ, ਫੈਕਟਰੀਆਂ 'ਚ ਕੰਮ ਕਰਦੇ ਨੇ, ਹੈ ਨਾ। ਅਤੇ ਖੁਸ਼ ਹੁੰਦੇ ਸੀ, ਖੁਸ਼ ਹੁੰਦੇ ਸੀ ਇੱਕ ਦੂਜੇ ਨੂੰ ਦੇਖ ਕੇ। ਕਈ ਵਾਰ ਇਹ ਹੁੰਦਾ ਸੀ ਕਿ ਹਾਂ ਕਿਸੇ ਤੋਂ ਗੋਰੇ ਤੋਂ ਜਾਂ ਗੋਰੀ ਤੋਂ, ਕਿਸੇ ਆਪਣੇ ਪੰਜਾਬੀ ਜਾਂ ਫਿਰ ਕਿਸੇ ਦੇ ਵਿੱਚ ਵੀ ਟੱਕਰ ਵੱਜ ਜੇ ਗਲਤੀ ਨਾਲ, ਚਾਹੇ ਉਹਨਾਂ ਦੀ ਗਲਤੀ ਨਾ ਵੀ ਹੋਵੇ ਨਾ, ਤਾਂ ਵੀ ਉਹ ਸੋਰੀ ਕਹਿ ਜਾਂਦੇ ਸੀ। ਅਤੇ ਜਦੋਂ ਆਪਾਂ ਇੱਥੇ ਟਿਮ ਹੋਰਟਨ 'ਤੇ ਜਾਂ ਫਿਰ ਆਪਾਂ ਰੈਸਟੋਰੈਂਟਾਂ 'ਤੇ ਜਾਂ ਕਿਸੇ ਸਟੋਰਾਂ 'ਤੇ ਜਾਂਦੇ ਸੀ, ਤਾਂ ਉਹ ਇੰਨੇ ਕੁ ਪਿਆਰ ਨਾਲ ਟਰੀਟ ਕਰਦੇ ਸੀ, hi, hello, how are you, thank you. ਇਹ ਹੁੰਦਾ ਸੀ ਕਿ ਹਾਂ ਯਾਰ ਕਿੰਨੇ ਸਵੀਟ ਲੋਕ ਨੇ। ਪਰ ਹੌਲੀ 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 ਇਹ ਨਾ ਉਹਨਾਂ ਦਾ ਸਵੀਟਨੈਸ ਦਾ ਗ੍ਰਾਫ ਘੱਟਦਾ ਗਿਆ। ਅੱਜ ਤਾਂ ਉਹ ਹੋ ਗਿਆ ਕਿ ਹਾਂ ਜਿਵੇਂ ਕੰਪਨੀ ਦੇ ਪੋਲਿਸੀ ਨੇ ਦੇਖਿਆ ਹਾਂ ਤੁਸੀਂ ਲੋਕਾਂ ਨੂੰ ਹੱਸ ਕੇ ਬੁਲਾਉਣਾ ਜਾਂ ਸਵੀਟ ਦਿਖਾਉਣਾ, ਅੱਜ ਕੱਲ੍ਹ ਉਵੇਂ ਦਾ ਸੀਨ ਆ। ਬਹੁਤ ਸਾਰੇ ਜਿਹੜੇ ਆਪਣੇ ਪੰਜਾਬੀ ਨੇ, ਉਹ ਤਾਂ ਚਲੋ ਪੰਜਾਬੀ ਦੀ ਗੱਲ ਮੈਂ ਨਹੀਂ ਕਹਿ ਰਿਹਾ ਕਿ ਪੰਜਾਬੀ ਮਾੜੇ ਨੇ ਜਾਂ ਫਿਰ ਕਹਿ ਸਕਦਾ ਇੰਡੀਅਨ ਨੇ, ਕਿਸੇ ਵੀ ਸਟੋਰ ਦੇ ਵਿੱਚ ਨੜਿਨਵੇਂ ਪਰਸੈਂਟ ਇਹ ਸਵੀਟਨੈਸ ਤਾਂ ਖਤਮ ਹੋ ਚੁੱਕੀ ਆ। ਬਹੁਤ ਜ਼ਿਆਦਾ ਰੂਡ ਤਰੀਕੇ ਨਾਲ ਹੀ ਬੁਲਾਇਆ ਜਾਂਦਾ। ਅਤੇ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਇਹਨਾਂ ਦੇ ਆਪਦੇ ਰੈਸਟੋਰੈਂਟ ਨੇ, ਟਿਮ ਹੋਰਟਨ ਹੋ ਗਏ ਜਾਂ ਕੁਛ ਆ, ਉੱਥੇ ਵੀ ਜਿਹੜੇ ਕੰਮ ਕਰਦੇ ਨੇ, ਪਹਿਲਾਂ ਕੁਛ ਹੋਰ ਹੁੰਦਾ ਸੀ, ਅੱਜ ਕੱਲ੍ਹ ਕੁਛ ਹੋਰ ਆ। ਵਰਕ ਕਲਚਰ ਇੰਨਾ ਕੁ ਗੰਦਾ ਹੋ ਗਿਆ। ਜਿਵੇਂ ਕਿ ਆਪਾਂ ਗੱਲ ਕਰੀਏ ਚਾਹੇ ਟਿਮ ਹੋਰਟਨ ਦੀ ਜੋਬ ਕਰ ਲਈ, ਮੈਂ ਕੀਤੀ ਨਹੀਂ, ਮੇਰੇ ਨਾਲ ਜਾਣ ਪਛਾਣ 'ਚ ਕਈਆਂ ਨੇ ਕੀਤੀ ਆ, ਕਈਆਂ ਨੇ ਕੀਤੀ ਆ ਜਿੱਥੇ ਜਿਹੜੇ ਉਹਨਾਂ ਦੇ ਸਟੋਰ ਮੈਨੇਜਰ ਹੁੰਦੇ ਨੇ ਉਹ ਪੰਜਾਬੀ ਹੁੰਦੇ ਨੇ, ਜਾਂ ਫਿਰ ਆਪਾਂ ਸਿਰਫ ਪੰਜਾਬੀ ਨਹੀਂ ਕਹਿ ਰਿਹਾ ਮੈਂ, ਪੰਜਾਬੀ ਹੋ ਗਏ ਜਾਂ ਫਿਰ ਪੂਰੇ ਇੰਡੀਆ ਦੇ ਹੋ ਗਏ ਜਾਂ ਫਿਰ ਸ਼੍ਰੀਲੰਕਾ ਦੇ ਹੋ ਗਏ, ਬੰਗਲਾਦੇਸ਼ ਦੇ ਹੋ ਗਏ, ਜਾਂ ਫਿਰ ਆਪਾਂ ਏਸ਼ੀਆ ਦੇ ਕਹਿ ਲਈਏ ਨਾ, ਏਸ਼ੀਆ ਦੇ ਜਿਹੜੇ ਲੋਕ ਹੈਗੇ ਨੇ, ਉਹ ਜੇ ਸਟੋਰ ਮੈਨੇਜਰ ਹੁੰਦੇ ਨੇ ਤਾਂ ਉੱਥੇ ਕੀ ਆ ਜਾਂਦਾ, ਉੱਥੇ ਇਹ ਚੀਜ਼ ਜ਼ਿਆਦਾ ਆ ਜਾਂਦੀ ਹੈ ਕਿ ਹਾਂ ਆਪਾਂ ਨੇ ਘੱਟ ਤੋਂ ਘੱਟ ਬੰਦਿਆਂ ਤੋਂ ਵੱਧ ਤੋਂ ਵੱਧ ਕੰਮ ਕਿਵੇਂ ਕਰਾਉਣਾ। ਜਿਵੇਂ ਪਹਿਲਾਂ ਮੈਂ ਕਿਹਾ ਕਿ ਹਾਂ ਆਪਣੇ ਜਿਹੜੇ ਵਰਕਰ ਨੇ ਉਹ ਰੂਡਲੀ ਗੱਲ ਕਰਦੇ ਨੇ ਜਾਂ ਫਿਰ ਉਹਨਾਂ ਨੂੰ ਗੱਲ ਕਰਨ ਦਾ ਤਰੀਕਾ ਨਹੀਂ ਦੱਸਿਆ ਜਾ ਰਿਹਾ ਜਾਂ ਕੁਛ ਵੀ ਆ। ਪਰ ਇਸ ਤੋਂ ਵੱਧ ਕੀ ਆ, ਘੱਟ ਤੋਂ ਘੱਟ ਬੰਦਿਆਂ ਤੋਂ ਜਾਂ ਘੱਟ ਤੋਂ ਘੱਟ ਜਿਹੜੀਆਂ ਕੁੜੀਆਂ ਇੱਥੇ ਕੰਮ ਕਰਦੀਆਂ ਉਹਨਾਂ ਤੋਂ ਵੱਧ ਤੋਂ ਵੱਧ ਕੰਮ ਕਰਵਾਇਆ ਜਾਂਦਾ ਤਾਂ ਕਿ ਪ੍ਰੋਫਿਟ ਵੱਧ ਤੋਂ ਵੱਧ ਕੀਤਾ ਜਾਵੇ। ਲਾਲਚ, ਚਾਹੇ ਹੋਰ ਵੱਡੀਆਂ ਕੰਪਨੀਆਂ ਨੇ ਜਿਹੜੀਆਂ canada ਦੇ ਵਿੱਚ, ਜਿੱਥੇ ਹੀ ਦੇਸੀ ਜਾਂ ਫਿਰ ਇੰਡੀਅਨ ਜਾਂ ਫਿਰ ਆਪਣੇ ਆਹ ਦੋ ਚਾਰ ਆਲੇ ਦੁਆਲੇ ਕੰਟਰੀਆਂ ਲਈ ਮੈਨੇਜਮੈਂਟ ਆ ਗਈ ਨਾ, ਤਾਂ ਉੱਥੇ ਹੀ ਲਾਲਚ ਸ਼ੁਰੂ ਹੋ ਜਾਊਗਾ, ਉੱਥੇ ਹੀ ਸ਼ੁਰੂ ਹੋ ਜਾਂਦੀ ਐਕਸਪਲੋਇਟੇਸ਼ਨ। ਐਕਸਪਲੋਇਟੇਸ਼ਨ ਹੋ ਗਈ, ਉਹਦੇ ਵਿੱਚ ਇੱਕ ਗੱਲ ਹੋਰ ਆ, ਚਾਹੇ ਪ੍ਰਮੋਸ਼ਨ ਹੋ ਗਈ ਜਾਂ ਕੁਛ ਵੀ, ਐਕਸਪਲੋਇਟੇਸ਼ਨ ਵੀ ਹੋਊਗੀ, ਪਰ ਜਿਹੜੇ ਉਹਨਾਂ ਦੇ ਫੇਵਰੇਟ ਹੋਣਗੇ ਉਹ ਪ੍ਰਮੋਟ ਵੀ ਹੋਣਗੇ। ਅਤੇ ਜਦੋਂ ਕੋਈ ਜੋਬ 'ਤੇ ਹਾਇਰਿੰਗ ਹੁੰਦੀ ਆ ਤਾਂ ਉਹ ਵੀ ਇਹ ਹੁੰਦਾ ਕਿ ਹਾਂ ਜੇ ਕੋਈ ਇੰਡੀਅਨ ਓਨਰ ਆ ਤਾਂ ਉਹ ਇੰਡੀਅਨ ਨੂੰ ਹੀ ਰੱਖੂਗਾ, ਉਹ ਗੋਰੇ ਗੋਰੇ ਨੂੰ ਬਹੁਤ ਘੱਟ ਰੱਖਣਗੇ। ਤਾਂ ਇਹਦੇ ਨਾਲ ਬਹੁਤ ਸਾਰੇ ਇੱਥੇ ਦੇ ਲੋਕਾਂ ਦੀਆਂ ਜੋਬਾਂ ਚਲੀਆਂ ਗਈਆਂ ਅਤੇ ਜਿਨ੍ਹਾਂ ਨੂੰ ਜੋਬਾਂ ਮਿਲੀਆਂ ਨੇ ਉਹਨਾਂ ਨੂੰ ਪ੍ਰਮੋਸ਼ਨਾਂ ਨਹੀਂ ਮਿਲਦੀਆਂ ਹੈਗੀਆਂ। ਉਹ ਗੱਲ ਹੋ ਗਈ। ਅਤੇ ਐਵੇਂ ਦੇ ਵਰਕ ਕਲਚਰ ਦੇ ਵਿੱਚ ਉਹਨਾਂ ਨੇ ਨਾ ਕਦੇ ਪਹਿਲਾਂ ਕੰਮ ਕੀਤਾ ਸੀ ਅਤੇ ਨਾ ਹੀ ਉਹ ਹੁਣ ਕਰ ਸਕਦੇ ਨੇ। ਬਹੁਤ ਸਾਰੇ ਲੋਕਾਂ ਦੀਆਂ ਜੋਬਾਂ ਚਲੀਆਂ ਗਈਆਂ, ਨਹੀਂ ਕਰ ਸਕਦੇ। ਅਤੇ ਦੂਜਾ ਕਾਰਨ ਕੀ ਆ, ਪਹਿਲਾਂ ਕੋਈ ਟੱਕਰ ਮਾਰੇ ਤਾਂ ਉਹ ਸੌਰੀ ਬੋਲ ਦਿੰਦੇ ਸੀ ਜਾਂ ਸੌਰੀ ਬੋਲ ਦਿੰਦੀਆਂ ਸੀ, ਪਰ ਅੱਜ ਕੱਲ੍ਹ ਕੀ ਆ, ਅੱਜ ਕੱਲ੍ਹ ਇਹ ਨਹੀਂ ਪਤਾ ਕਿ ਹਾਂ ਇੱਕ ਗਾਲ ਕੱਢ ਕੇ ਚਲੇ ਜਾਣ। ਕਿਉਂ? ਕਿਉਂਕਿ ਜੋ ਵੀ ਹੋ ਰਿਹਾ, ਮੈਂ ਥੋੜ੍ਹੇ ਦਿਨ ਪਹਿਲਾਂ ਹੀ ਜਾਂ ਫਿਰ ਇੱਕ ਦੋ ਦਿਨ ਪਹਿਲਾਂ ਇੱਕ ਵੀਡੀਓ ਦੇਖੀ ਇੰਸਟਾਗ੍ਰਾਮ 'ਤੇ, ਜਿੱਥੇ ਕਿ ਆਪਣੇ ਨੇ canada ਦਾ ਜਿਹੜਾ ਆਪਣਾ ਮੇਨ ਹਾਈਵੇ ਆ, ਜਿਹੜਾ ਟੋਰਾਂਟੋ ਸ਼ਹਿਰ ਦੇ ਕੋਲ ਜਾਂਦਾ ਜਾਂ ਟੋਰਾਂਟੋ brampton ਦੇ ਵਿੱਚ ਹੈਗਾ four ten sorry four o one, ਅਤੇ ਉਹਨੂੰ ਜੈਮ ਕੀਤਾ ਹੋਇਆ ਅਤੇ ਵਿਚਾਲੇ ਗੱਡੀਆਂ ਡਰਿਫਟ ਕਰਾ ਰਹੀਆਂ ਨੇ। ਅਤੇ ਉਸ ਤੋਂ ਇਲਾਵਾ ਇਹ ਚੀਜ਼ਾਂ ਸਿਰਫ ਇਹ ਨਹੀਂ ਹੈਗਾ ਕਿ ਆਪਾਂ ਹੀ ਦੇਖ ਰਹੇ ਹਾਂ, canada ਦੇ ਮੇਨ ਸਟਰੀਮ ਮੀਡੀਆ 'ਚ ਵੀ ਦਿਖਾਈਆਂ ਜਾ ਰਹੇ ਨੇ। canada ਦੇ ਜਿਹੜੇ ਚੈਨਲ ਨੇ ਜਾਂ ਫਿਰ ਯੂਟਿਊਬ ਚੈਨਲ ਹੋ ਗਏ ਜਾਂ ਇੰਸਟਾਗ੍ਰਾਮ ਹੋ ਗਏ, ਪੇਜ ਹੋ ਗਏ, ਉਹਨਾਂ 'ਤੇ ਵੀ ਦਿਖਾਈਆਂ ਜਾ ਰਹੀਆਂ ਨੇ। ਕੋਈ ਗਲਤ ਹੁੰਦਾ, ਕੋਈ ਰਸਤਿਆਂ 'ਚ ਲੜਾਈਆਂ ਹੁੰਦੀਆਂ ਨੇ, ਉੱਥੇ ਪਤਾ ਲੱਗ ਜਾਂਦਾ ਨਾ, ਆਪਾਂ ਈਜ਼ੀਲੀ ਪਛਾਣੇ ਜਾ ਸਕਦੇ ਹਾਂ ਕਿ ਹਾਂ ਇਹ ਬੰਦੇ ਨੇ, ਇਹ ਕਿਵੇਂ ਲੜ ਰਹੇ ਨੇ, ਇਹ ਤਾਂ ਸ਼ੁਰੂ ਤੋਂ ਹੀ ਲੜਦੇ ਆਏ ਨੇ। ਚੰਗੀਆਂ ਗੱਲਾਂ ਬਹੁਤ ਘੱਟ ਹਾਈਲਾਈਟ ਹੁੰਦੀਆਂ ਨੇ ਜਿੰਨੀਆਂ ਕਿ ਮਾੜੀਆਂ ਹੁੰਦੀਆਂ ਨੇ। ਮੈਂ ਨਹੀਂ ਕਹਿੰਦਾ ਸਾਰਾ ਕੁਛ ਮਾੜਾ ਹੀ ਕਰ ਰਹੇ ਨੇ, ਚੰਗਾ ਵੀ ਬਹੁਤ ਸਾਰੇ ਕਰ ਰਹੇ ਨੇ, ਹੈ ਨਾ। ਚਾਹੇ ਆਪਾਂ ਕਿਸੇ ਜਗ੍ਹਾ 'ਤੇ ਸੇਵਾ ਦੀ ਗੱਲ ਕਰ ਲਈਏ ਜਾਂ ਫਿਰ ਬਹੁਤ ਸਾਰੇ ਲੋਕ ਤਾਂ ਇੰਨੇ ਚੰਗੇ ਨੇ ਕਿ ਹਾਂ ਬਾਹਰ ਵੀ ਆਪਣੇ ਥੈਲੇ ਲੈ ਲੈ ਕੇ ਸਫਾਈਆਂ ਕਰਦੇ ਫਿਰਦੇ ਨੇ ਕਿ ਹਾਂ ਰੋਡ ਗੰਦਾ ਜਾਂ ਕੁਛ ਆ, ਪਰ ਉਹ ਹਾਈਲਾਈਟ ਨਹੀਂ ਹੋਣਗੇ। ਹਾਈਲਾਈਟ ਕਿਹੜੇ ਹੋਣਗੇ? ਜਿਹੜੇ ਬੰਦੇ ਗਲਤ ਕੰਮ ਕਰ ਰਹੇ ਨੇ। ਦੇਖਦੇ ਹਾਂ ਆਪਾਂ ਕੋਈ ਸਾਈਕਲ 'ਤੇ ਗੱਦੇ ਲਈ ਜਾ ਰਿਹਾ ਮੇਨ ਰੋਡ ਦੇ ਉੱਤੋਂ ਦੀ, ਕੋਈ ਆਪਾਂ ਦੇਖਦੇ ਹਾਂ ਕਿ ਲਗਭਗ ਗੱਡੀਆਂ ਹਾਈ ਸਪੀਡ 'ਤੇ ਜਾ ਰਹੀਆਂ ਨੇ, ਐਕਸੀਡੈਂਟ ਹੁੰਦੇ ਨੇ, ਗੱਡੀਆਂ ਉਤਾਰ ਕੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ ਜਾਂ ਫਿਰ ਲੜਾਈਆਂ ਝਗੜੇ ਸ਼ੁਰੂ ਕਰ ਦਿੰਦੇ ਨੇ। ਕਿਸੇ ਪਲਾਜ਼ੇ ਦੇ ਵਿੱਚ ਡਰਿਫਟ ਕਰ ਲਈ, ਗੱਡੀਆਂ ਦੇ ਉੱਤੇ ਖੜ੍ਹ ਕੇ ਡਾਂਸ ਕਰ ਲਿਆ, ਹੈ ਨਾ, ਪਟਾਕੇ ਵਜਾ ਤੇ, ਹਾਈ ਸਪੀਡ ਹੋ ਗਿਆ। ਇਹਦੇ ਨਾਲ ਕੀ ਹੋ ਗਿਆ? ਹੇਟ ਵੱਧ ਰਹੀ ਆ।
ਅਤੇ ਇਹ ਹੇਟ ਅੱਜ ਦੇ ਟਾਈਮ ਦੇ ਵਿੱਚ ਨਾ ਇੰਨੀ ਕੁ ਪੀਕ 'ਤੇ ਪਹੁੰਚ ਗਈ ਕਿ ਲਗਭਗ ਅੱਸੀ ਤੋਂ ਨੱਬੇ ਪਰਸੈਂਟ ਗੋਰੇ ਗੋਰੀਆਂ ਪੰਜਾਬੀਆਂ ਨੂੰ ਦੇਖਣਾ ਹੀ ਪਸੰਦ ਨਹੀਂ ਕਰਦੇ ਹੈਗੇ। ਅਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਉਹ ਨੇ ਜਿਨ੍ਹਾਂ ਦੀਆਂ ਜੋਬਾਂ ਛੁੱਟੀਆਂ ਹੋਈਆਂ ਨੇ, ਬਹੁਤ ਸਾਰੇ ਲੋਕ ਹੋਮਲੈਸ ਹੋ ਚੁੱਕੇ ਨੇ। ਉਹਨਾਂ ਦਾ ਆਪਣਾ ਤਾਂ ਕੁਛ ਹੈ ਨਹੀਂ। ਆਪਣੇ ਜਿਹੜੇ ਪੰਜਾਬੀ ਨੇ, ਇਹਨਾਂ ਦੀ ਇੱਕ ਫੈਮਿਲੀ ਹੁੰਦੀ ਆ ਦਿਖਾਉਣ ਵਾਸਤੇ, ਹੈ ਨਾ। ਜਿਹੜੀਆਂ ਇਹ ਵੀਡੀਓਆਂ ਨੇ, ਇਹ ਚਲੋ ਉਸ ਲੈਵਲ 'ਤੇ ਨਹੀਂ ਜਾਂਦੇ ਜਾਂ ਫਿਰ ਘਰਦਿਆਂ ਕੋਲ ਵੀ ਜਾਣੇ ਤਾਂ ਵੀ ਛੋਟੀ ਮੋਟੀ ਗੱਲ ਹੋ ਜਾਂਦੀ ਆ, ਪਰ ਮੋਸਟਲੀ ਇਹ ਨਹੀਂ ਹੈਗਾ ਕਿ ਆਪਣੇ ਵਾਲੇ ਨਾ ਲੋਕਾਂ ਨੂੰ ਚਾਕੂਆਂ ਲੈ ਕੇ ਮਾਰਦੇ ਫਿਰਦੇ ਨੇ। ਪਰ ਜਿਹੜੇ ਇੱਥੇ ਦੇ ਲੋਕ ਨੇ, ਉਹਨਾਂ ਦੀ ਜ਼ਿੰਦਗੀ ਤਾਂ ਪਹਿਲਾਂ ਹੀ ਜੇਲ੍ਹ ਤੋਂ ਮਾੜੀ ਆ। ਜਿਹੜੇ ਹੋਮਲੈਸ ਨੇ ਬਹੁਤ ਸਾਰੇ, ਉਹਨਾਂ ਨੂੰ ਤਾਂ ਪਤਾ ਨਹੀਂ ਲੱਗਦਾ। ਆਹ ਜਿਹੜੀ ਉੱਪਰੋਂ ਵੀਡ ਲੀਗਲ ਕੀਤੀ ਹੋਈ ਆ, ਇਹਨਾਂ ਨਾਲ ਤਾਂ ਇਹਨਾਂ ਦਾ ਦਿਮਾਗ ਇੰਨਾ ਕੁ ਜ਼ਿਆਦਾ ਸਰਕਿਆ ਹੋਇਆ, ਚਾਹੇ ਉਹ ਪੰਜਾਬੀ ਗੋਰੇ ਨੇ ਚਾਹੇ ਗੋਰੀਆਂ ਨੇ, ਪੰਜਾਬੀ ਦੀ ਗੱਲ ਨਹੀਂ ਕਰ ਰਿਹਾ, ਚਾਹੇ ਉਹ ਗੋਰੇ ਨੇ ਚਾਹੇ ਗੋਰੀਆਂ ਨੇ ਚਾਹੇ ਕਾਲੇ, ਜੋ ਜੋ ਵੀ ਆ, ਉਹ ਲਗਭਗ ਕਿ ਕਿਸੇ ਨੂੰ ਵੀ ਕਿਸੇ ਟਾਈਮ ਮਾਰ ਕੇ ਜਾ ਸਕਦੇ ਨੇ। ਉੱਪਰੋਂ ਹਥਿਆਰ ਮੰਨਿਆ canada ਦੇ ਵਿੱਚ ਬੈਨ ਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਪੁਲਿਸ ਗੱਡੀਆਂ ਰੋਕ ਰੋਕ ਦੇਖ ਰਹੀ ਹੈ ਕਿਹਦੇ ਕੋਲ ਹੈਗਾ, ਚਲੋ ਚੱਕ ਲਓ। ਕੋਈ ਵੀ ਬੰਦਾ ਹਥਿਆਰ ਲੈ ਕੇ ਫਿਰ ਸਕਦਾ, ਕਿਸੇ ਦੀ ਕੋਈ ਕੁਛ ਨਹੀਂ ਪਤਾ ਚੱਲਦਾ, ਨਾ ਹੀ ਇੱਥੇ ਕਿਸੇ ਨਾਲ ਕੋਈ ਪੰਗਾ ਲੈਣ ਨੂੰ ਫਿਰਦਾ, ਪੁਲਿਸ ਵੀ ਡਰ ਕੇ ਭੱਜ ਜਾਂਦੀ ਆ। ਠੀਕ ਆ। ਅਤੇ ਮੈਂ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਮੈਂ ਗਿਆ ਸੀ ਕਿਸ ਇੱਕ ਕਿਸੇ ਸਟੋਰ ਦੇ ਵਿੱਚ, ਅਤੇ ਮੈਂ ਉਸ ਸਟੋਰ ਦੇ ਅੰਦਰ ਬੈਠਾ ਅਤੇ ਉਹ ਸਟੋਰ ਆਲੇ ਦੁਆਲੇ ਸਾਰਾ ਸ਼ੀਸ਼ਿਆਂ ਦਾ ਸ਼ੀਸ਼ੇ ਦਾ ਬਣਿਆ ਹੋਇਆ ਨਾ, ਮਤਲਬ ਮੋਸਟ ਆਫ the part ਸ਼ੀਸ਼ਾ ਲੱਗਿਆ ਹੋਇਆ ਆਲੇ ਦੁਆਲੇ, ਜਿਹਦੇ ਵਿੱਚ ਅੰਦਰੋਂ ਤਾਂ ਬਾਹਰ ਦਿਖਦਾ ਪਰ ਬਾਹਰੋਂ ਅੰਦਰ ਨਹੀਂ ਦਿਖਦਾ ਹੈਗਾ। ਅਤੇ ਮੈਂ ਉੱਥੇ ਦੇਖੀ ਇੱਕ ਗੋਰੀ, ਦੇਖਣ ਨੂੰ ਇਹ ਨਹੀਂ ਕਹਿ ਸਕਦਾ ਕਿ ਇਹ ਗੋਰੀ ਮਾੜੀ ਆ ਜਾਂ ਕੁਛ ਵੀ ਆ ਨਾ। ਉਹ ਨਾ ਮੈਂ ਜਿਹੜੀ ਜਗ੍ਹਾ 'ਤੇ ਬੈਠਾ ਉਸ ਜਗ੍ਹਾ 'ਤੇ ਥੋੜ੍ਹਾ ਜਿਹਾ ਮਤਲਬ ਥੋੜ੍ਹੀ ਜਗ੍ਹਾ ਛੱਡ ਕੇ ਨਾ ਉਹ ਸ਼ੀਸ਼ੇ ਦੇ ਟੱਕਰਾਂ ਮਾਰ ਗਿਆ। ਉਹਨੂੰ ਨਹੀਂ ਦਿਖ ਰਿਹਾ ਹੈਗਾ ਕਿ ਅੰਦਰ ਬੈਠੇ ਲੋਕ ਦੇਖ ਰਹੇ ਨੇ ਜਾਂ ਕੁਛ ਹੋ ਰਿਹਾ। ਪਰ ਜਦੋਂ ਮੈਂ ਉੱਥੇ ਦੇਖਿਆ, ਮਤਲਬ ਇੱਕ ਤਰ੍ਹਾਂ ਦਾ ਨਾ ਡਰ ਜ਼ਰੂਰ ਲੱਗਿਆ ਕਿ ਇਹ ਕੀ ਹੋ ਰਿਹਾ। ਉਹ ਬਾਹਰ ਖੜ੍ਹੀ ਸ਼ੀਸ਼ੇ ਦੇ ਵਿੱਚ ਸਿਰ ਮਾਰੀ ਜਾਵੇ। ਫਿਰ ਮੈਂ ਸੋਚਿਆ ਕਿ ਹਾਂ ਕੋਈ ਗੱਲਬਾਤ ਹੋ ਗਈ ਇੱਕ ਅੱਧੇ ਮਿੰਟ ਵਾਸਤੇ, ਅਤੇ ਫਿਰ ਉਹਨੇ ਮਾਰਿਆ ਇੱਕ ਦੋ ਮਿੰਟ ਸਿਰ, ਫਿਰ ਉਹ ਸੈੱਟ ਕਰਕੇ ਇੱਧਰ ਉੱਧਰ ਗਈ, ਗੇੜਾ ਗੂੜਾ ਮਾਰ ਕੇ ਆ ਕੇ ਫਿਰ ਸੇਮ ਜਗ੍ਹਾ 'ਤੇ ਫਿਰ ਆ ਕੇ ਮਾਰਨ ਲੱਗੀ। ਮਤਲਬ ਲੋਕਾਂ ਦਾ ਇੱਥੇ ਸਟਰੈਸ ਦੇ ਵਿੱਚ ਇੰਨਾ ਕੁ ਬੁਰਾ ਹਾਲ ਹੋਇਆ ਪਿਆ, ਜੇ ਹੁਣ ਮੈਂ ਇਹ ਨਹੀਂ ਪਤਾ ਕੋਈ ਵੀ ਉਹਦੇ ਕੋਲ ਦੀ ਲੰਘੇ, ਉਹ ਕੁਛ ਵੀ ਚੱਕ ਕੇ ਮਾਰ ਸਕਦੀ ਆ। ਜਿਹਨੂੰ ਇੰਨੀ ਸੈਂਸ ਨਹੀਂ ਕਿ ਉਹਦੇ ਸਿਰ 'ਚੋਂ ਖੂਨ ਨਿਕਲ ਰਿਹਾ ਹੈ ਨਾ, ਉਹਨੂੰ ਕੋਈ ਵੀ ਕੁਛ ਵੀ ਕਰ ਸਕਦਾ। ਹੁਣ ਉਸ ਜਗ੍ਹਾ 'ਤੇ ਕੋਈ ਪੁਲਿਸ ਨੂੰ ਵੀ ਨਹੀਂ ਬੁਲਾ ਸਕਦਾ ਹੈਗਾ, ਪੁਲਿਸ ਨੇ ਵੀ ਨਹੀਂ ਕੁਛ ਕਹਿਣਾ ਹੈਗਾ ਉਸਨੂੰ, ਕੋਈ ਕੁਛ ਕਹਿੰਦਾ ਹੀ ਨਹੀਂ ਹੈਗਾ। ਪੁਲਿਸ ਵਾਲੇ ਤਾਂ ਆਪ ਡਰਦੇ ਨੇ ਕਿ ਇਹਦੇ ਵਿੱਚ ਸਾਡੇ ਨੁਕਸਾਨ ਹੋ ਜੇ ਕੋਈ ਨਾ ਕੋਈ। ਉੱਪਰੋਂ ਸਰਕਾਰ ਦੇ ਇਹ ਹੈ ਕਿ ਸਰਕਾਰ ਸਰਕਾਰ ਦਾ ਪਤਾ ਕੀ ਰੌਲਾ, ਜੇ ਕੋਈ ਗੋਰਾ ਜਾਂ ਕਾਲਾ ਜਾਂ ਕੋਈ ਹੈਗਾ ਕਿਸੇ 'ਤੇ ਕੋਈ ਐਵੇਂ ਦਾ ਕੇਸ ਪੈਂਦਾ, ਮੋਸਟ ਪ੍ਰੋਬੇਬਲੀ ਕੀ ਹੋਊਗਾ, ਇਗਨੋਰ ਕੀਤਾ ਜਾਊਗਾ ਇਸ ਗੱਲ ਨੂੰ। ਕਿਉਂ? ਕਿਉਂਕਿ ਉਹਨਾਂ ਦਾ ਸਾਰਾ ਦੇਸ਼ ਗੋਰਿਆਂ ਦੀ ਕਮਿਊਨਿਟੀ ਦਾ, ਅਤੇ ਜੇ ਗੋਰੇ ਹੀ ਸਰਕਾਰ ਦੇ ਉਲਟ ਚੱਲ ਗਏ ਤਾਂ ਵੋਟਾਂ ਕੌਣ ਪਾਊਗਾ?
ਆਪਣੇ ਬਹੁਤ ਡਿਫਰੈਂਟ ਆ, ਇੱਥੇ ਬਹੁਤ ਜ਼ਿਆਦਾ ਡਿਫਰੈਂਟ ਪੋਲੀਟਿਕਸ ਚੱਲਦੀ ਆ। ਅਤੇ ਇਹਦੇ ਨਾਲ ਕਿ ਇੰਨੇ ਕੁ ਜ਼ਿਆਦਾ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਰੇਸਿਜ਼ਮ ਲਾ ਲਓ ਜਾਂ ਫਿਰ ਅਨਸੇਫ ਬਿਹੇਵੀਅਰ ਲਾ ਲਓ। ਪਹਿਲਾਂ ਅੱਜ ਤੋਂ ਲਗਭਗ ਛੇ ਸੱਤ ਸਾਲ ਦੀ ਗੱਲ ਹੈ ਇਹ, ਮੇਰਾ ਸੱਤ ਸਾਲ ਦੀ ਗੱਲ ਆ, ਮੇਰਾ ਉਦੋਂ canada ਆਉਣ ਦਾ ਮਨ ਇੰਨਾ ਹੈਗਾ ਨਹੀਂ ਸੀ, ਪਰ ਇੱਕ ਬਹੁਤ ਵਧੀਆ ਹੈ ਨਾ ਪੜ੍ਹਿਆ ਲਿਖਿਆ ਬੰਦਾ ਕੋਈ ਬੈਠਾ ਗੱਲਾਂ ਬਾਤਾਂ ਕਰ ਰਿਹਾ ਸੀ, ਜਿਹਦਾ ਆਪਦਾ ਸੁਪਨਾ ਸੀ ਬਾਹਰ ਜਾਣ ਦਾ, ਅਤੇ ਉਹ ਫੋਰਚੂਨੇਟਲੀ ਜਾਂ ਅਨਫੋਰਚੂਨੇਟਲੀ ਨਹੀਂ ਆ ਸਕਿਆ, ਪਰ ਉਹ ਉੱਥੇ ਇੱਕ ਡਾਕਟਰ ਬਣ ਗਿਆ ਸੀ। ਅਤੇ ਉਹ ਮੈਨੂੰ ਕਹਿੰਦੇ ਸੀ ਕਿ ਰਣਵੀਰ, ਤੈਨੂੰ ਮੈਂ ਦੱਸਾਂ ਪੰਜਾਬ ਅਤੇ canada 'ਚ ਫਰਕ ਕੀ ਆ? ਮੈਂ ਕਿਹਾ ਦੱਸੋ। ਕਹਿੰਦੇ ਪੰਜਾਬ ਦੇ ਵਿੱਚ ਸੱਤ ਵਜੇ ਤੋਂ ਬਾਅਦ, ਅੱਠ ਵਜੇ ਤੋਂ ਬਾਅਦ ਇੱਕ ਇਕੱਲੀ ਕੁੜੀ ਬਾਹਰ ਨਹੀਂ ਜਾ ਸਕਦੀ ਹੈਗੀ, ਪਰ canada ਦੇ ਵਿੱਚ ਇੱਕ ਕੁੜੀ ਰਾਤ ਨੂੰ ਬਾਰਾਂ ਇੱਕ ਵਜੇ ਕਿਸੇ ਵੀ ਜਗ੍ਹਾ 'ਤੇ ਜਾ ਕੇ ਬੈਠ ਸਕਦੀ ਹੈ, ਕੋਈ ਬੰਦੇ ਦੀ ਮਜਾਲ ਕਿ ਉਹ ਉਸ ਕੁੜੀ ਨੂੰ ਹਾਏ ਹੈਲੋ ਵੀ ਕਰਦੇ ਜਾਂ ਪੁੱਛ ਲਏ ਕੁਛ ਜਾਂ ਫਿਰ ਕੁਛ ਗਲਤ ਚੀਜ਼ ਕਰਨ ਦੀ ਕੋਸ਼ਿਸ਼ ਕਰੇ, ਹੋ ਹੀ ਨਹੀਂ ਸਕਦਾ ਹੈਗਾ। ਇਹ ਸੱਤ ਸਾਲ ਪਹਿਲਾਂ ਦੀ ਗੱਲ ਆ, ਪਰ ਅੱਜ ਕੀ ਆ? ਅੱਜ ਮੈਂ ਕਹਿੰਦਾ ਕੁੜੀ ਛੱਡੋ, ਜੇ ਗਰੁੱਪ ਦੋ ਤਿੰਨ ਮੁੰਡੇ ਵੀ ਜਾ ਰਹੇ ਨੇ ਇਕੱਠੇ, ਉਹ ਵੀ ਸੇਫ ਨਹੀਂ ਹੈਗੇ। ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿ ਹਾਂ, ਜੇ ਤੁਸੀਂ ਵੈਨਕੂਵਰ 'ਚ ਜਾਂ ਟੋਰਾਂਟੋ ਦੇ ਵਿੱਚ ਜਾਂ ਫਿਰ ਕਿਸੇ ਵੱਡੀ ਸਿਟੀ ਜਿਹਦੇ ਵਿੱਚ ਵੀ ਰਾਤ ਨੂੰ ਬਾਹਰ ਨਿਕਲ ਰਹੇ ਹੋ ਤਾਂ ਤੁਸੀਂ ਇਕੱਲੇ ਨਾ ਜਾਓ। ਮੈਨੂੰ ਯਾਦ ਆ, ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਡਾਊਨਟਾਊਨ ਦੇ ਵਿੱਚ ਊਬਰ ਈਟਸ ਕਰਦਾ ਸੀ ਤੁਰ ਕੇ। ਤੁਰ ਕੇ ਦਾ ਕਹਿਣ ਦਾ ਭਾਵ ਕੀ ਹੁੰਦਾ ਸੀ ਕਿ ਮੈਂ ਰੈਸਟੋਰੈਂਟ, ਜਿਹੜਾ ਡਾਊਨਟਾਊਨ ਬਹੁਤ ਵੱਡੀ ਸਿਟੀ ਆ ਹੈ ਨਾ, ਮਤਲਬ ਸੋਰੀ ਟੋਰਾਂਟੋ ਬਹੁਤ ਵੱਡੀ ਸਿਟੀ ਆ, ਉਹਦੇ 'ਚ ਬਹੁਤ ਡਾਊਨਟਾਊਨ ਦਾ ਜਿਹੜਾ ਏਰੀਆ, ਉੱਥੇ ਬਿਲਡਿੰਗਾਂ ਹੈਗੀਆਂ ਨੇ ਉੱਚੀਆਂ, ਅਤੇ ਜਿਹੜਾ ਉਹ ਏਰੀਆ ਹੈਗਾ ਡਾਊਨਟਾਊਨ ਦਾ, ਉਸ ਦੇ ਆਲੇ ਦੁਆਲੇ ਘਰ ਵੀ ਹੈਗੇ ਨੇ ਅਤੇ ਬਹੁਤ ਪੁਰਾਣੇ ਘਰ ਨੇ, ਜਿਹੜੇ ਕਿ ਲਗਭਗ ਕਹਿ ਸਕਦਾ ਕਿ ਪੁਰਾਣੇ ਲੋਕਾਂ ਦੇ ਹੈ ਨਾ, ਜਿਹੜੇ ਕਿ ਇੱਥੋਂ ਰਹਿੰਦਿਆਂ ਨੂੰ ਜਿਨ੍ਹਾਂ ਦੇ ਪੰਜਾਹ ਪੰਜਾਹ ਸਾਲ ਜਾਂ ਪੰਜਾਹ ਸਾਲ ਪਹਿਲਾਂ ਦੇ ਘਰ ਬਣੇ ਹੋਏ ਨੇ, ਉਹ ਘਰ ਨੇ। ਅਤੇ ਮੈਂ ਉੱਥੋਂ ਕੀ ਹੁੰਦਾ ਸੀ, ਕਈ ਵਾਰ ਮੈਂ ਸੱਤ ਛੇ ਸੱਤ ਵਜੇ ਸ਼ੁਰੂ ਕਰਦਾ ਸੀ ਕੰਮ ਅਤੇ ਕਰਦੇ ਕਰਦੇ ਰਾਤ ਨੂੰ ਬਾਰਾਂ ਇੱਕ ਵੱਜ ਜਾਂਦੇ ਸੀ। ਰੱਬ ਦੀ ਸਹੁੰ ਲੱਗੇ ਵੀ ਕਦੇ ਇਹ ਨਹੀਂ ਫੀਲ ਹੋਇਆ ਹੈਗਾ ਰਾਤ ਨੂੰ ਇਕੱਲੇ ਜਾਂਦੇ ਹੋਏ। ਕਈ ਵਾਰ ਹੁੰਦਾ ਬਹੁਤ ਜ਼ਿਆਦਾ ਹਨੇਰਾ ਹੁੰਦਾ ਸੀ, ਕਈ ਜਗ੍ਹਾ 'ਤੇ ਲਾਈਟਾਂ, ਜਿਹੜੇ ਹੁਣ ਪੁਰਾਣੇ ਘਰ ਨੇ ਉੱਥੇ ਕੋਈ ਐਡੀ ਇਹ ਗੱਲ ਕੋਈ ਸਟਰੀਟ ਲਾਈਟਾਂ ਨਾਮ ਦਾ ਕੋਈ ਇੱਥੇ ਸਿਸਟਮ ਹੈ ਨਹੀਂ ਸੀ, ਉਹ ਜਗ੍ਹਾ 'ਤੇ ਹੈ ਨਹੀਂ ਹੁਣ ਵੀ, ਚਾਹੇ ਤੁਸੀਂ ਜਾ ਕੇ ਦੇਖ ਲਿਓ, ਜੇ ਕਿਸੇ ਨੇ ਏਰੀਆ ਪੁੱਛਣਾ ਏਰੀਆ ਵੀ ਦੱਸ ਦੂੰਗਾ ਮੈਂ। ਅਤੇ ਸਟਰੀਟ ਲਾਈਟਾਂ ਦਾ ਕੋਈ ਇੰਨਾ ਕੋਈ ਹੈਗਾ ਨਹੀਂ ਸੀ, ਹਨੇਰਾ ਹੁੰਦਾ ਪੂਰਾ। ਅਤੇ ਮੈਂ ਤੁਹਾਨੂੰ ਦੱਸਾਂ ਕਿ ਉਸ ਜਗ੍ਹਾ 'ਤੇ ਮੈਂ ਰਾਤ ਨੂੰ ਤੁਰਿਆ ਜਾ ਰਿਹਾ, ਹੈੱਡਫੋਨ ਲੱਗੇ ਹੋਏ ਵਧੀਆ, ਕਿਉਂਕਿ ਠੰਡ ਬਹੁਤ ਜ਼ਿਆਦਾ ਹੁੰਦੀ ਸੀ, ਟੈਂਪਰੇਚਰ ਬਹੁਤ ਜ਼ਿਆਦਾ ਠੰਡਾ ਸੀ ਨਾ, ਅਤੇ ਮੈਨੂੰ ਕਦੇ ਦਿਮਾਗ 'ਚ ਇਹ ਗੱਲ ਨਹੀਂ ਆਈ ਆਇਆ ਹੈਗਾ ਕਿ ਹਾਂ ਅੱਗੇ ਪਿੱਛੇ ਕੋਈ ਆ ਜੇ, ਕੁਛ ਖੋਹ ਕੇ ਲੈ ਜੇ, ਕੋਈ ਚਪੇੜ ਮਾਰ ਕੇ ਫੋਨ ਹੀ ਲੈ ਜੇ, ਜਾਂ ਫਿਰ ਕੋਈ ਐਵੇਂ ਦਾ ਬਿਹੇਵੀਅਰ, ਕੋਈ ਹੋਮਲੈਸ ਟੱਕਰ ਜੇ ਜਿਹੜਾ ਮੈਨੂੰ ਹਰਟ ਕਰਨ ਦੀ ਕੋਸ਼ਿਸ਼ ਕਰੇ, ਨਹੀਂ ਹੁੰਦਾ ਸੀ। ਉਦੋਂ ਇਕੱਲੇ ਬੰਦੇ ਦੇ ਦਿਮਾਗ ਦੇ ਵਿੱਚ ਵੀ ਇਹ ਚੀਜ਼ ਕਦੇ ਆਈ ਨਹੀਂ ਹੈਗੀ। ਪਰ ਅੱਜ ਦੇ ਟਾਈਮ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਇੱਕ ਨੋਰਮਲ ਜਗ੍ਹਾ 'ਤੇ ਲਾਈਟਾਂ ਨੂੰ ਤਾਂ ਉਦੋਂ ਤਾਂ ਉਦੋਂ ਚੱਲ ਮੈਂ ਕਨਫਰਮ ਮਤਲਬ ਤੁਹਾਨੂੰ ਇੱਕ ਗੱਲ ਦੱਸੀ ਹੈ ਕਿ ਲਾਈਟਾਂ ਨਹੀਂ ਹੈਗੀਆਂ ਸੀ, ਕੋਈ ਬਾਹਲਾ ਰੌਸ਼ਨੀ ਨਹੀਂ ਹੈਗੀ ਸੀ ਅਤੇ ਰਾਤ ਨੂੰ ਹਨੇਰੇ 'ਚ ਕੁਛ ਵੀ ਹੋ ਸਕਦਾ। ਪਰ ਹੁਣ ਤਾਂ ਮੈਂ ਕਹਿੰਦਾ ਦਿਨ ਦੇ ਵਿੱਚ ਵੀ ਕੁਛ ਹੋ ਸਕਦਾ, ਕੁਛ ਵੀ ਹੋ ਸਕਦਾ। ਹੁਣ ਬਹੁਤ ਇੱਕ ਮੰਦਭਾਗੀ ਘਟਨਾ ਵਾਪਰੀ ਆ ਹੈ ਨਾ ਆਪਣੇ ਐਡਮਿੰਟਨ ਦੇ ਵਿੱਚ। ਪੰਜਾਬੀ ਜਿਹੜਾ ਮੁੰਡਾ ਹੈਗਾ ਸੀ ਸਿਕਿਉਰਿਟੀ ਗਾਰਡ ਦੇ, ਉਹਨਾਂ ਨੇ ਗੋਰਿਆਂ ਨੇ ਗੋਲੀ ਮਾਰ ਕੇ ਉਹਦੀ ਵਿਚਾਰੇ ਦੀ ਹੈ ਨਾ ਜੋ ਹੱਤਿਆ ਕੀਤੀ ਆ। ਪਹਿਲਾਂ ਮੈਂ ਇਹੀ ਗੱਲ ਕਹੂੰਗਾ, ਜੋ ਹੋਇਆ ਬਹੁਤ ਗਲਤ ਹੋਇਆ, ਪਰ ਉਸ ਟਾਈਮ ਹੋਰ ਵੀ ਬਹੁਤ ਸਾਰੇ ਲੋਕ ਸੀ ਜਿਹੜੇ ਉੱਥੇ ਖੜ੍ਹੇ ਦੇਖ ਰਹੇ ਸੀ ਕਿ ਕੀ ਹੋ ਰਿਹਾ, ਪਰ ਕੋਈ ਅੱਗੇ ਨਹੀਂ ਆ ਸਕਦਾ ਅਤੇ ਨਾ ਹੀ ਕਿਸੇ ਨੂੰ ਕੋਈ ਫਰਕ ਪੈਂਦਾ। ਉਹ ਬੰਦਿਆਂ ਨੂੰ ਪੁਲਿਸ ਨੇ ਕਹਿੰਦੇ ਨੇ ਕਿ ਫੜ ਲਿਆ, ਪਰ ਉਹ ਕਿੰਨਾ ਚਿਰ ਅੰਦਰ ਰਹਿਣਗੇ? ਗੋਰੇ ਨੇ ਐਟ the and point, ਉਹਨਾਂ ਨੂੰ ਉਹ ਰੱਖ ਹੀ ਨਹੀਂ ਸਕਦੇ ਹੈਗੇ, ਕਿਉਂਕਿ ਉਹਨਾਂ ਉਹ ਕੀ ਹੋਣਗੇ, ਦੋ ਚਾਰ ਮਹੀਨਿਆਂ ਬਾਅਦ ਜਾਂ ਛੇ ਮਹੀਨਿਆਂ ਬਾਅਦ ਉਹਨਾਂ ਨੇ ਬੇਲ 'ਤੇ ਵਾਪਸ ਆ ਜਾਣਾ ਅਤੇ ਬਾਹਰ ਆ ਕੇ ਫਿਰ ਕੋਈ ਨਾ ਕੋਈ ਕ੍ਰਾਈਮ ਕਰ ਦੇਣਗੇ। ਉਹਨਾਂ ਦੀ ਜ਼ਿੰਦਗੀ, ਲੋਕ ਕੰਮ ਕਾਰ ਸ਼ੁਰੂ ਕਰਦੇ ਨੇ, ਕੋਈ ਬਿਜ਼ਨਸ ਸ਼ੁਰੂ ਕਰਦੇ ਨੇ, ਕੋਈ ਜੋਬ ਸ਼ੁਰੂ ਕਰਦੇ ਨੇ ਆਪਣੀ ਜ਼ਿੰਦਗੀ ਚਲਾਉਣ ਲਈ। ਉਹਨਾਂ ਦੀ ਜ਼ਿੰਦਗੀ ਚੱਲਦੀ ਹੈ ਕ੍ਰਾਈਮ 'ਤੇ। ਜੇ ਕ੍ਰਾਈਮ ਪੂਰਾ ਹੋ ਗਿਆ ਤਾਂ ਤਾਂ ਉਹਨਾਂ ਕੋਲ ਪੈਸਾ ਹੀ ਪੈਸਾ, ਜੇ ਕ੍ਰਾਈਮ ਨਾ ਪੂਰਾ ਹੋਇਆ, ਚਲੋ ਛੇ ਮਹੀਨੇ ਜੇਲ੍ਹ 'ਚ ਤਾਂ ਖਾਣਾ ਮਿਲੂਗਾ ਹੀ, ਆ ਕੇ ਫਿਰ ਉਹੀ ਕੰਮ ਸ਼ੁਰੂ ਕਰ ਲੈਣਾ। ਉਹਨਾਂ ਦੀ ਕੋਈ ਇਹ ਨਹੀਂ ਹੈਗੀ ਕਿ ਹਾਂ ਕਿ ਫਿਊਚਰ ਖਰਾਬ ਹੋ ਜਾਊਗਾ ਜੇਲ੍ਹ ਦੇ ਵਿੱਚ ਜਾ ਕੇ। ਉਹਨਾਂ ਲਈ ਜੇਲ੍ਹ ਕੋਈ ਫਾਲਤੂ, ਮਤਲਬ ਕੋਈ ਐਵੇਂ ਦੀ ਕੋਈ ਡਰਾਵਣੀ ਚੀਜ਼ ਨਹੀਂ ਹੈਗੀ, ਉਹਨਾਂ ਲਈ ਨੋਰਮਲ ਆ। ਠੀਕ ਆ, ਜੇਲ੍ਹ ਜਾ ਆਉਣਗੇ, ਛੇ ਮਹੀਨੇ ਬਾਅਦ ਵਾਪਸ ਆ ਜਾਣਗੇ, ਫਿਰ ਫਿਰ ਆ ਜਾਣਗੇ ਬਾਹਰ ਕੁਛ ਨਾ ਕੁਛ ਕਰਨ ਵਾਸਤੇ। ਤਾਂ ਕਰਕੇ ਇਹ ਹੈ ਕਿ ਸੇਫਟੀ ਨਹੀਂ ਹੈਗੀ, ਬਹੁਤ ਜ਼ਿਆਦਾ ਰੇਸਿਜ਼ਮ ਹੋ ਗਿਆ। ਹੁਣ ਬਹੁਤ ਸਾਰੇ ਲੋਕ ਕਮੈਂਟਾਂ 'ਚ ਕਹਿਣਗੇ ਆਪਣੇ ਵਾਲਿਆਂ ਨੇ ਗੰਦ ਪਾਇਆ। ਚੰਗੇ ਨੇ ਮਾੜੇ ਨੇ, ਪਰ ਜ਼ਿਆਦਾਤਰ ਹਾਈਲਾਈਟ ਆਪਣੇ ਵਾਲੇ ਮਾੜੇ ਹੀ ਹੋ ਰਹੇ ਨੇ, ਚੰਗੇ ਨਹੀਂ ਹੋ ਰਹੇ। ਜਿਹੜੇ ਚੰਗੇ ਨੇ ਉਹ ਚੁੱਪ ਕਰਕੇ ਬੈਠੇ ਰਹਿੰਦੇ ਨੇ, ਉਹ ਨਾ ਤਾਂ ਉਹ ਕਮੈਂਟ ਕਮੁੰਟ 'ਚ ਬਾਹਲਾ ਧਿਆਨ ਦਿੰਦੇ ਨੇ ਲੋਕਾਂ ਨੂੰ। ਜਿਵੇਂ ਕਈ ਦੇਖਦੇ ਹਾਂ ਆਪਾਂ ਪੋਸਟ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਕਮੈਂਟ ਕਰਿਆ ਹੁੰਦਾ, ਮੇਰੇ ਵਰਗੇ ਤਾਂ ਵਿਚਾਰੇ ਬਸ ਪੜ੍ਹਨ ਜਾਂਦੇ ਨੇ ਉੱਥੇ, ਕੋਈ ਰਿਪਲਾਈ ਰਿਪਲੂਈ ਕੋਈ ਨਹੀਂ ਕਿਸੇ ਚੀਜ਼ ਦਾ ਕਰਦਾ ਹੈਗਾ। ਅਤੇ ਮੋਸਟਲੀ ਇਹ ਹੈ ਕਿ ਹੇਟ ਵਾਲੀਆਂ ਚੀਜ਼ਾਂ ਥੋੜ੍ਹੀਆਂ ਜ਼ਿਆਦਾ ਦਿਖ ਰਹੀਆਂ ਨੇ, ਰੇਸਿਜ਼ਮ ਬਹੁਤ ਜ਼ਿਆਦਾ ਵੱਧ ਗਿਆ। ਤਾਂ ਕਰਕੇ ਮੈਂ ਕਹਿੰਦਾ ਕਿ ਸਭ ਨੂੰ ਆਪਣੀ ਸੇਫਟੀ ਦਾ ਤੁਸੀਂ ਆਪਣਾ ਆਪ ਖਿਆਲ ਰੱਖੋ। ਤੁਸੀਂ ਜੇ ਕਹਿੰਦੇ ਹੋ ਕਿ ਇਸ ਇਹ ਦੇਸ਼ ਤੁਹਾਡਾ ਕਦੇ ਬਣ ਜਾਊਗਾ, ਕਦੇ ਵੀ ਨਹੀਂ ਬਣੂਗਾ। ਇਹ ਦੇਸ਼ ਦੇ ਵਿੱਚ ਪਿਛਲੇ ਹਜ਼ਾਰਾਂ ਸਾਲਾਂ ਤੋਂ ਸਿਰਫ ਕਲਰ ਦੀ ਵਾਰ ਚੱਲ ਰਹੀ ਆ। ਪਹਿਲਾਂ ਤਾਂ ਦੋ ਸੀ, ਹੁਣ ਚਾਰ ਪੰਜ ਹੋ ਗਏ ਹੈ ਨਾ। ਗੋਰਾ ਹੋ ਗਿਆ, ਕਾਲਾ ਹੋ ਗਿਆ, ਕਣਕ ਬੰਨਾ ਹੋ ਗਿਆ, ਇੱਕ ਦੋ ਹੋਰ ਹੋਣਗੇ ਇਹਨਾਂ ਦੇ, ਅਤੇ ਫਿਲੀਪੀਨ ਵਾਲਿਆਂ ਦਾ ਪਿੰਕ ਹੋ ਗਿਆ। ਚਲੋ ਕਹਿਣ ਦੀ ਗੱਲ ਆ ਗਈ, ਪਰ ਕਲਰ ਵਾਰ ਚੱਲ ਰਹੀ ਆ। ਤਾਂ ਇਹੀ ਕਲਰ ਦੇ ਵਿੱਚ ਗੋਰੇ ਕਾਲਿਆਂ ਨੇ ਤਾਂ ਆਪਣਾ ਥੋੜ੍ਹਾ ਜਿਹਾ ਕਰ ਰੱਖਿਆ, ਉਹਨਾਂ ਦਾ ਆਪਸ ਦਾ ਸਰੀ ਜਾਂਦਾ, ਉਹ ਤਾਂ ਗੋਰੇ ਕਾਲੇ ਆਪਸ ਦੇ ਵਿੱਚ ਇਕੱਠੇ ਰਹਿ ਵੀ ਲੈਂਦੇ ਨੇ। ਪਰ ਹੁਣ ਜਿਹੜਾ ਤੀਸਰਾ ਵਿੱਚ ਆ ਗਿਆ, ਕਣਕ ਬੰਨਾ ਜਾਂ ਫਿਰ ਕਹਿ ਸਕਦੇ ਬਰਾਊਨ ਕਲਰ, ਉਹ ਇੱਕ ਤਰ੍ਹਾਂ ਦਾ ਪਹਿਲਾਂ ਇੰਨਾ ਹਾਈਲਾਈਟ ਨਹੀਂ ਹੋਇਆ ਸੀ, ਪਰ ਜਦੋਂ ਆ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜਾਂ ਫਿਰ ਬਹੁਤ ਸਾਰੀਆਂ ਜੋਬਾਂ ਚਲੀ ਗਈਆਂ, ਜਾਂ ਫਿਰ ਜੋਬਾਂ 'ਚ ਵੀ ਰੇਸਿਜ਼ਮ ਰੇਸਿਜ਼ਮ ਹੁੰਦਾ, ਜੋਬਾਂ 'ਤੇ ਵੀ ਹੁੰਦਾ, ਆਪਣੇ ਵਾਲੇ ਵੀ ਕਰਦੇ ਨੇ। ਮੈਂ ਕਈ ਕੰਮਾਂ 'ਤੇ ਜਾਣਦਾ ਜਿੱਥੇ ਪ੍ਰਮੋਸ਼ਨ ਸਿਰਫ ਆਪਣੇ ਵਾਲਿਆਂ ਨੂੰ ਹੀ ਹੁੰਦੀਆਂ ਨੇ। ਇੱਕ ਕੰਮ 'ਤੇ ਮੈਂ ਕਈ ਸਾਲ ਪਹਿਲਾਂ ਕੰਮ ਕੀਤਾ ਸੀ, ਉੱਥੇ ਏਜੰਸੀ ਵਾਲਿਆਂ ਨੇ ਭੇਜ ਤੇ ਸ਼ਾਇਦ ਕਾਲੇ ਭੇਜੇ ਸੀ, ਅਤੇ ਨਾ ਤਾਂ ਕਾਲਿਆਂ ਨੇ ਉੱਥੇ ਕੰਮ ਕਰਨਾ ਚਾਹਿਆ ਅਤੇ ਨਾ ਹੀ ਆਪਣੇ ਵਾਲੇ ਚਾਹੁੰਦੇ ਸੀ ਕਿ ਉਹ ਉੱਥੇ ਕੰਮ ਕਰਨ। ਰੇਸਿਜ਼ਮ ਹੁੰਦਾ, ਰੇਸਿਜ਼ਮ ਆਪਣੇ ਵਾਲੇ ਉਹਨਾਂ ਦਾ ਕਰਦੇ ਨੇ, ਉਹ ਆਪਣਾ ਕਰਦੇ ਨੇ। ਆਪਣੇ ਵਾਲੇ ਤਾਂ ਉਹਨਾਂ ਦਾ ਸ਼ੁਰੂ ਤੋਂ ਹੀ ਕਰਦੇ ਨੇ, ਆਪਣੇ ਵਾਲੇ ਤਾਂ ਉਹਨਾਂ ਨੂੰ ਕਦੇ ਚੰਗਾ ਸਮਝਦੇ ਹੀ ਨਹੀਂ ਹੈਗੇ, ਪਰ ਉਹਨਾਂ ਨੇ ਵੀ ਚੰਗਾ ਸਮਝਣਾ ਕਰਤਾ ਬੰਦ।
ਆਪਣੇ ਵਾਲੇ ਚੰਗਾ ਸਮ ਨਾ ਸਮਝ ਕੇ ਉਹਨਾਂ ਨੂੰ ਇਗਨੋਰ ਕਰਨਗੇ, ਪਰ ਉਹ ਚੰਗਾ ਨਾ ਸਮਝ ਕੇ ਵਾਰ ਕਰਨਗੇ ਅਤੇ ਕਰਦੇ ਆ ਰਹੇ ਨੇ, ਅਤੇ ਇਹ ਦਿਨੋਂ ਦਿਨ ਵੱਧਦਾ ਜਾ ਰਿਹਾ। ਹੁਣ ਆਹ ਗੱਡੀਆਂ ਭੰਨਣ ਦੀਆਂ, ਗੱਡੀਆਂ ਚੋਰੀਆਂ, ਨਿਊਜ਼ ਦੇਖ ਲਓ, ਨਿਊਜ਼ ਦੇ ਵਿੱਚ ਸਭ ਤੋਂ ਜ਼ਿਆਦਾ ਹਾਈਲਾਈਟ ਕੌਣ ਆ? ਪੰਜਾਬੀ। ਜੇ ਇੱਕ ਸੌ ਪੰਜ ਬੰਦੇ, ਮੈਂ ਇੱਕ ਨਿਊਜ਼ ਜ਼ਿਆਦਾ ਮੈਨੂੰ ਜਿਹਦੇ ਵਿੱਚ ਇੱਕ ਸੌ ਪੰਜ ਬੰਦੇ ਫੜੇ ਸੀ ਪੁਲਿਸ ਨੇ, ਜਿਹਦੇ ਵਿੱਚੋਂ ਸੌ ਲਗਭਗ ਪੰਜਾਬੀ ਸੀ ਅਤੇ ਪੰਜ ਗੁਜਰਾਤੀ। ਤਾਂ ਹੁਣ ਜਦੋਂ ਇਹ ਚੀਜ਼ਾਂ ਹੋਣਗੀਆਂ ਤਾਂ ਹਾਈਲਾਈਟ ਹੋਵਾਂਗੇ। ਇਹਦੇ ਵਿੱਚ ਇਹ ਨਹੀਂ ਕਹਿੰਦਾ ਕਿ ਹਾਂ ਤੁਹਾਡੀ ਗਲਤੀ ਨਹੀਂ ਹੈਗੀ, ਪੂਰੀ ਕਮਿਊਨਿਟੀ ਦੀ ਗਲਤੀ ਹੈ, ਪੂਰੇ ਕਹਿ ਸਕਦਾ ਕਿ ਉਹਨਾਂ ਦੇ ਅਕੋਰਡਿੰਗ ਇਹ ਪੂਰਾ ਕਲਰ ਹੀ ਗਲਤ ਆ। ਤਾਂ ਕਰਕੇ ਕਹਿ ਰਿਹਾ ਕਿ ਜੇ ਤੁਸੀਂ ਬਾਹਰਲੇ ਦੇਸ਼ਾਂ ਦੇ ਵਿੱਚ ਜਾਂ canada, ਅਮਰੀਕਾ ਜਾਂ ਫਿਰ ਜਿਹੜੀਆਂ ਆਸਟ੍ਰੇਲੀਆ ਹੋ ਗਿਆ, ਇੱਥੇ ਰਹਿ ਰਹੇ ਹੋ, ਤਾਂ ਥੋੜ੍ਹੀ ਜਿਹੀ ਸੇਫਟੀ ਨਾਲ ਰਹੋ। ਜੇ ਤੁਸੀਂ ਐਕਸਪੈਕਟ ਕਰਦੇ ਹੋ ਕਿ ਹਾਂ ਇਹ ਦੇਸ਼ 'ਚ ਤੁਸੀਂ ਬਹੁਤ ਸੇਫ ਹੋ, ਤਾਂ ਇਹ ਤੁਹਾਡਾ ਬਹੁਤ ਵੱਡਾ ਭੁਲੇਖਾ। ਇਸ ਤੋਂ ਬੈਟਰ ਤਾਂ ਕਿ ਹਾਂ ਕਿ ਤੁਸੀਂ ਪੈਸੇ ਕਮਾਓ, ਆਪਣਾ ਇੰਡੀਆ ਵਾਪਸ ਜਾਓ ਅਤੇ ਸ਼ਾਇਦ ਖੁਸ਼ ਵੀ ਰਹੋਗੇ ਉੱਥੇ ਜਾ ਕੇ ਤੁਸੀਂ, ਸ਼ਾਇਦ ਕਿ ਮੋਸਟ ਪ੍ਰੋਬਬਲੀ ਖੁਸ਼ ਹੀ ਰਹੋਗੇ ਜੇ ਤੁਸੀਂ ਕੰਪੈਰੀਜ਼ਨ ਨਾ ਸ਼ੁਰੂ ਕੀਤਾ ਲੋਕਾਂ ਨਾਲ ਕਿ ਉਹ ਬੰਦਾ ਮੇਰੇ ਤੋਂ ਬਾਅਦ canada ਤੋਂ ਮੁੜਿਆ, ਉਹਨੇ ਆਹ ਕਰ ਲਿਆ, ਉਹਨੇ ਆਹ ਕਰ ਲਿਆ। ਜੇ ਤੁਸੀਂ ਖੁਸ਼ ਹੋ ਜਿੰਨਾ ਤੁਹਾਡੇ ਕੋਲ ਹੈਗਾ, ਤਾਂ ਤੁਸੀਂ ਉਨੇ ਦੇ ਵਿੱਚ ਹੀ ਮਤਲਬ ਆਪਣੇ ਆਪ ਨੂੰ ਇੱਕ ਗ੍ਰੇਟਫੁਲ ਫੀਲ ਕਰੋ ਰੱਬ ਨੂੰ ਕਿ ਹਾਂ ਕਿ ਸਾਡੇ ਕੋਲ ਆਹ ਚੀਜ਼ਾਂ ਹੈਗੀਆਂ ਨੇ, ਜਾਂ ਫਿਰ ਆਹ ਕਰ ਰਹੇ ਹਾਂ, ਜਾਂ ਫਿਰ ਸਾਨੂੰ ਹੋਰ ਲੋਕਾਂ ਵਾਂਗੂ ਐਵੇਂ ਦਿਹਾੜੀਆਂ ਨਹੀਂ ਲਾਈਆਂ ਲੈਣ ਲਾਉਣੀਆਂ ਪੈ ਰਹੀਆਂ। ਜਿਵੇਂ ਇੱਕ ਗਾਣਾ ਵੀ ਸੁਣਿਆ ਨਾ ਵੀ ਹਾਂ ਤੁਸੀਂ ਉੱਚਿਆਂ ਨੂੰ ਦੇਖ ਕੇ ਸੜਨ ਨਾਲੋਂ ਚੰਗਾ ਤੁਸੀਂ ਨੀਵਿਆਂ ਨੂੰ ਦੇਖ ਕੇ ਖੁਸ਼ ਰਹਿ ਕੇ ਜਾਓ, ਰੱਬ ਨੂੰ ਗ੍ਰੇਟਫੁਲ ਰਹੋ ਕਿ ਅਸੀਂ ਬਹੁਤ ਖੁਸ਼ ਹਾਂ, ਰੱਬ ਨੇ ਬਹੁਤ ਕੁਛ ਦਿੱਤਾ। ਜ਼ਰੂਰੀ ਨਹੀਂ ਹੈਗਾ ਕਿ ਦੁਨੀਆ ਦੀ ਹਰ ਚੀਜ਼ ਤੁਹਾਡੇ ਹੱਥ ਦੇ ਵਿੱਚ ਹੋਵੇ, ਪਰ ਜੇ ਤੁਸੀਂ ਖੁਸ਼ ਹੋ ਜਿੰਨਾ ਕੁ ਤੁਹਾਡੇ ਕੋਲ ਹੈਗਾ ਉਹਦੇ ਨਾਲ, ਤਾਂ ਉਸ ਤੋਂ ਬੈਟਰ ਹੋਰ ਕੋਈ ਚੀਜ਼ ਨਹੀਂ। ਬਸ ਸਾਰਿਆਂ ਨੂੰ ਬਸ ਮੈਂ ਇਹੀ ਰਿਕੁਐਸਟ ਜਾਂ ਫਿਰ ਇਹੀ ਇੱਕ ਸੁਝਾਅ ਦੇਣਾ ਚਾਹੁੰਦਾ ਕਿ ਹਾਂ ਤੁਸੀਂ ਇਹਨਾਂ ਚੀਜ਼ਾਂ ਦਾ ਖਿਆਲ ਰੱਖੋ ਅਤੇ ਜੋ ਹੋ ਰਿਹਾ ਉਹਨੂੰ ਰੋਕਣਾ ਲਗਭਗ ਮੁਸ਼ਕਿਲ ਹੈ, ਕਿਉਂਕਿ ਕੰਟਰੋਲ ਕਰਨਾ ਬਹੁਤ ਔਖਾ ਆਪਣੇ ਵਾਲਿਆਂ ਨੂੰ ਵੀ ਅਤੇ ਉਹਨਾਂ ਨੂੰ ਤਾਂ ਕਰ ਨਹੀਂ ਸਕਦੇ ਹੈਗੇ ਆਪਾਂ। ਅਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਵੀਡੀਓ ਇੱਥੇ ਤੱਕ ਦੇਖੀ ਆ। ਸਪੋਰਟ ਕਰਨ ਲਈ ਇੱਕ ਇਮੋਜੀ, ਕੋਈ ਦਿਲ ਹੋ ਗਿਆ, ਕੋਈ ਸਮਾਈਲੀ ਹੋ ਗਈ, ਕਮੈਂਟ ਦੇ ਵਿੱਚ ਜ਼ਰੂਰ ਪੋਸਟ ਕਰੋ ਤਾਂ ਕਿ ਮੈਨੂੰ ਹੌਸਲਾ ਮਿਲੇ ਅਤੇ ਆਪਾਂ ਹੋਰ ਵੀਡੀਓਆਂ 'ਤੇ ਇਹਨਾਂ ਬਾਰੇ ਗੱਲ ਕਰੀਏ। ਅਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।